ਮਨਿੰਦਰ, ਪਾਣੀ ਦਾ ਗਲਾਸ ਲਿਆ ਪੁੱਤ ਤੇਰੇ ਬਾਪੂ ਵਾਸਤੇ।
ਉਹ ਮਾਰ ਲੈ ਛੇਤੀ ਛੇਤੀ ਹੱਥ ਯਾਰ, ਫਿਰ ਆਪਾਂ ਖੇਤ ਵੀ ਗੇੜਾ ਮਾਰ ਕੇ ਆਣਾ ਹੈ। ਐਵੇਂ ਗਿੱਲਾ ਪੀਣ ਪਾ ਕੇ ਬਹਿ ਜਾਂਦੇ ਤੂੰ ਵੀ। ਨਿਬੇੜ ਦੇ ਫਟਾਫਟ।
ਉਹ ਨਿਬੜ ਗਿਆ ਬਾਪੂ।
ਹਾਂ।
ਮੁੜ ਕੇ ਇਹ ਕਿੱਥੋਂ ਮੱਥਾ ਮਾਰੀ ਜਾਣਗੀਆਂ, ਤੈਨੂੰ ਪਤਾ ਤਾਂ ਹੈਗਾ।
ਚੱਲ ਕੋਈ ਨਹੀਂ, ਐਂ ਕਰ ਕੁੜੀਏ, ਚਾਹ ਵੀ ਲਿਆਈ ਆ, ਹੁਣ ਪੀ ਕੇ ਚਾਹ ਅਸੀਂ ਤਾਂ ਜਾਈਏ।
ਬਣੀ ਪਈ ਆ ਪੁੱਤ। ਹਾਂ, ਆ ਕੰਮੋਂ ਨੂੰ ਕਹਿ ਕੇ ਆਈ ਆ, ਮੈਂ ਕਿਹਾ ਝਾੜੂ ਤੂੰ ਲਾ।
ਬਾਈ, ਤੇਰੇ ਨਾਲ ਇੱਕ ਗੱਲ ਕਰਨੀ ਸੀ ਮੈਂ ਤਾਂ।
ਹਾਂ ਭੈਣੇ, ਕੀ ਗੱਲ ਕਰਨੀ ਸੀ?
ਦੇਖ ਲੈ ਬਾਈ, ਕੁੱਡੇ ਕਿਆਂ ਨੇ ਵੀ ਕੁੜੀ ਤੋਰਤੀ ਹਨਾ, ਤੇ 6 ਸਾਲ ਹੋ ਗਏ ਸੀ ਘਰੇ ਬੈਠੀ ਨੂੰ। ਜਿਹੜੀ ਵੀਰ ਐ, ਉਹ ਆਪਦੇ ਦਿਓਰ ਨੂੰ ਹੀ ਰਿਸ਼ਤਾ ਲੈ ਗਈ ਉਹਦਾ ਕੁੜੀ ਦਾ।
ਚੰਗੀ ਗੱਲ ਹੈ ਭੈਣੇ, ਧੀਆਂ ਭੈਣਾਂ ਆਪਦੇ ਘਰੇ ਵਸਦੀਆਂ ਚੰਗੀਆਂ ਲੱਗਦੀਆਂ।
ਨਾਲੇ ਦੇਖ ਲਾ, ਉਹਨਾਂ ਨੇ ਤਾਂ ਮੋਟਰਸਾਈਕਲ ਵੀ ਦਿੱਤਾ, ਟਿਕਾਣਾ ਚੰਗਾ ਦੱਸਦੇ ਨੇਗੇ ਵੀ ਵਧੀਆ ਟਿਕਾਣਾ ਮਿਲਿਆ ਉਹਨਾਂ ਨੂੰ।
ਮੋਟਰਸਾਈਕਲ ਤਾਂ ਦੇਣਾ ਹੀ ਹੈ ਭਾਬੀ, ਮੁੰਡਾ ਜਿਹੜਾ ਆਂਦੇ ਬੈਂਕ 'ਚ ਲੱਗਿਆ ਹੋਇਆ ਉਹ, ਤਾਂ ਕਰਕੇ ਅਗਲੇ ਨੇ ਮੋਟਰਸਾਈਕਲ ਦੇਤਾ। ਨਾਲੇ ਚੱਲ ਪਹਿਲਾਂ ਉਹੀ ਗੱਲ ਚੋ ਲੱਗੀ ਹੋਈ ਸੀ ਭਾਈ।
ਇਹ ਤਾਂ ਗੱਲ ਹੈਗੀ ਆ, ਪਹਿਲਾਂ ਔਖੇ ਸੀ।
ਹਾਂ, ਮੇਨ ਗੱਲ ਤਾਂ ਆਹੀ ਹੈ, ਜਦੋਂ ਪਹਿਲਾਂ ਦੁਖੀ ਸੀਗੇ।
ਹਾਂ।
ਚਲੋ ਵਧੀਆ ਹੋ ਗਿਆ ਜੋ ਹੋ ਗਿਆ, ਰੱਬ ਸਭ ਦੀ ਸੁਣਦਾ ਹੈ।
ਸੁਣਦਾ ਬਾਈ, ਸੁਣੂ ਤਾਂ ਜ਼ਰੂਰ। ਸ਼ਨੀ, ਚਾਹ ਚੱਕ ਲੈ ਭਾਈ। ਬਈ ਮੈਂ ਤੈਨੂੰ ਆਏਂ ਆਂਦੀ ਸੀ, ਦੇਖ ਆਪਣੀ ਮਨਿੰਦਰ ਕਿਵੇਂ ਤੁਰੀ ਫਿਰਦੀ ਐ, ਤੇ ਜੇ ਆਪਾਂ ਵੀ ਕੋਈ ਮਨਿੰਦਰ ਬਾਰੇ ਦੇਖ ਲੈਂਦੇ, ਆਪਾਂ ਵੀ ਕੁੜੀ ਨੂੰ ਤੋਰ ਦਿੰਦੇ ਬਾਈ ਕਿਤੇ ਨਾ ਕਿਤੇ।
ਨਾ ਭੈਣੇ, ਹੁਣ ਦੱਸ, ਮੇਰਾ ਕਿਹੜਾ ਜੀ ਨਹੀਂ ਕਰਦਾ ਆਪਦੀ ਧੀ ਨੂੰ ਤੋਰਨ ਲਈ, ਪਰ ਜੇ ਕੋਈ ਚੱਜ ਦਾ ਮੁੰਡਾ ਚਾਹੀਦਾ ਘਰ ਲੱਭੂ ਤਾਂ ਹੀ ਤੋਰਾਂਗੇ ਨਾ। ਆ ਨਾਲੇ 4 ਦਿਨ ਪਹਿਲਾਂ ਕੀ ਕੁਛ ਹੋ ਕੇ ਹਟਿਆ, ਤੇਥੋਂ ਲੁਕਿਆ ਕਿਤੇ?
ਉਹ ਤਾਂ ਜਿਹੜਾ ਕੁਛ ਹੋਣਾ ਸੀ ਜੀ ਹੋ ਗਿਆ, ਉਹ ਕਿਹੜਾ ਆਪਣੇ ਵੱਸ 'ਚ ਸੀਗਾ। ਨਾਲੇ ਹੁਣ ਧੀ ਨੂੰ ਕਿਹੜਾ ਆਪਾਂ ਘਰੇ ਬਹਾਈ ਰੱਖਾਂਗੇ, ਹੁਣ ਕਿਤੇ ਤਾਂ ਉਹਦਾ ਟਿਕਾਣਾ ਦੇਖਾਂਗੇ। ਨਾਲੇ ਚੰਗੇ ਟਿਕਾਣੇ ਕਿੱਥੇ ਮਿਲਦੇ ਨੇਗੇ, ਜੇ ਹੁਣ ਤੋਂ ਦੇਖਾਂਗੇ ਫੇਰ ਹੀ ਕੋਈ ਚੱਜ ਦਾ ਟਿਕਾਣਾ ਮਿਲੂਗਾ।
ਟਿਕਾਣਾ ਤਾਂ ਬਾਈ ਮੈਂ ਦੱਸ ਦਿੰਨੀ ਆ ਤੈਨੂੰ। ਬਈ ਜਿਹੜੀ ਭੂਰੋ ਆ ਨਾ ਆਪਣੀ, ਉਹਦਾ ਜਮਾਈ ਰਿਸ਼ਤੇ ਕਰਾਉਂਦਾ।
ਅੱਛਾ।
ਆਪਾਂ ਉਹਨੂੰ ਕਹਿ ਦਿੰਨੇ ਆਂਗੇ ਤੇ ਕੋਈ ਨਾ ਕੋਈ ਉਹ ਆਪਾਂ ਨੂੰ ਵਧੀਆ ਥਾਂ ਭਾਲ ਦੂਗਾ ਤੇ ਚੱਲ ਕਰ ਦਿੰਨੇ ਆ ਰਿਸ਼ਤਾ।
ਦੇਖ ਲੈ ਭੈਣੇ, ਆ ਹੁਣ ਤੇਰੀ ਭਰਜਾਈ ਬੈਠੀ ਐ, ਆ ਸਨੀ ਖੜਾ ਹੈ, ਜਿਵੇਂ ਕਹਿੰਦੇ ਆਪਾਂ ਸਾਰੇ ਰਾਏ ਮਸ਼ਵਰਾ ਕਰਕੇ ਕਰ ਦਿੰਦੇ ਆ ਜਿੱਥੇ ਚਾਹੀਦਾ ਮੁੰਡਾ ਲੱਭਦਾ।
ਸਾਡੀ ਰਾਏ ਤਾਂ ਜੀ ਤੁਹਾਡੇ ਨਾਲ ਹੀ ਆ, ਜੇ ਤੁਸੀਂ ਹਾਮੀ ਭਰੋਗੇ। ਬਾਕੀ ਸਣੀ ਤੂੰ ਦੱਸ ਦੇ ਪੁੱਤ।
ਮੈਂ ਤਾਂ ਮਾਂ ਕੀ ਕਹਿਣਾ, ਜਿਵੇਂ ਤੁਹਾਨੂੰ ਸਾਰਿਆਂ ਨੂੰ ਵੱਡਿਆਂ ਨੂੰ ਮਨਜ਼ੂਰ ਆ, ਬਸ ਠੀਕ ਹੈ।
ਬਸ ਬਾਈ ਫਿਰ ਕਰੋ ਗੱਲਬਾਤ, ਅੱਗੇ ਵਧਾਓ।
ਤੂੰ ਐਂ ਕਰ ਬੀਬੀ, ਫਿਰ ਨਾ ਉਹਨੂੰ ਪੁੱਛ ਲੈ ਤੂੰ, ਉਹਦੇ ਜਮਾਈ ਨਾਲ ਉਹ ਗੱਲ ਕਰ ਲੂਗੀ ਦੇਖ।
ਉਹ ਮੈਨੂੰ ਕੱਲ ਟੱਕਰੀ ਸੀ ਭਾਬੀ।
ਹਾਂ।
ਜਦੋਂ ਬੱਠਾ ਸਿੱਟਣ ਗਈ ਉੱਥੇ ਉਹਨੂੰ ਮੈਂ ਕਹਿਤਾ ਸੀ ਊਂ ਤਾਂ, ਬਾਕੀ ਚੱਲ ਕੋਈ ਨਹੀਂ, ਅੱਜ ਹੁਣ ਸਾਰੀ ਗੱਲਬਾਤ ਆਪਣੀ ਹੋ ਗਈ ਤੇ ਆਪਾਂ ਦੋਨੇ ਹੀ ਜਾ ਆਉਣੀਆਂ ਉਹਦੇ ਕੋਲ।
ਬਸ ਠੀਕ ਹੈ।
ਹਾਂ, ਉਹਨੂੰ ਆਖ ਆਉਣੀਆਂ, ਅਗਲੇ ਦੇ ਘਰੇ ਜਾਣ ਦਾ ਫਰਕ ਹੈਗਾ।
ਹਾਂ, ਇਹ ਤਾਂ ਗੱਲ ਹੈਗੀ ਆ, ਉਹਦੇ ਨਾਲ ਬੈਠ ਕੇ ਸਾਰੀ ਗੱਲ ਕਰਾਂਗੇ ਤੇ ਨਾਲੇ ਦੱਸ ਦਾਂਗੇ ਵੀ ਭਾਈ ਆਪਣੀ ਮਨਿੰਦਰ ਨਾਲ ਪਹਿਲਾਂ ਕੀ ਹੋਇਆ ਹੋਇਆ, ਕਿਉਂਕਿ ਦੱਸਿਆ ਠੀਕ ਰਹਿੰਦਾ ਗਾ।
ਨਹੀਂ, ਉਹ ਹੁਣ ਇਹਨਾਂ ਚੀਜ਼ਾਂ ਨੂੰ ਲੁਕੋ ਥੋੜੀ ਸਕਦੇ ਆ, ਜੋ ਹੋਇਆ ਉਹ ਤਾਂ ਪਤਾ ਹੀ ਹੈ ਹੁਣ।
ਉਹ ਤਾਂ ਬਾਈ ਉਹ ਤਾਂ ਪਤਾ ਹੈ।
ਠੀਕ ਹੈ ਨਾ? ਹਾਂ।
ਅਗਲੇ ਨੂੰ ਪਤਾ ਹੀ ਹੈ ਪਿੰਡ 'ਚ ਵਸਦੇ ਜਦੋਂ।
ਫੇਰ ਬਾਕੀ ਦੇਖ ਲਓ, ਜੇ ਆਪਾਂ ਨੂੰ ਜੱਚਦਾ ਹੈ, ਤਾਂ ਆਪਾਂ ਨੂੰ ਕੋਈ ਹਰਜ ਨਹੀਂ ਹੈ ਕਰਨ 'ਚ।
ਬਸ ਇੱਕ ਵਾਰੀ ਸੱਚ ਦੱਸ ਦਿਓ, ਅਗਲੇ ਨੂੰ ਮਨਜ਼ੂਰ ਹੋਇਆ ਆਪਾਂ ਕਰ ਦਿਆਂਗੇ, ਨਹੀਂ ਤਾਂ ਫਿਰ ਜਿਹੜਾ ਕੁਝ ਹੈਗਾ ਉਹ ਤਾਂ ਸਾਹਮਣੇ ਹੀ ਹੈ।
ਨਹੀਂ ਭੈਣੇ, ਹੁਣ ਇਹ ਤਾਂ ਠੀਕ ਹੈ, ਜਿਵੇਂ ਤੁਸੀਂ ਕਹਿੰਦੇ ਹੋ ਉਵੇਂ ਆਪਾਂ ਕਰ ਲਾਂਗੇ, ਪਰ ਇੱਕ ਵਾਰੀ ਆਪਾਂ ਮਨਿੰਦਰ ਨਾਲ ਵੀ ਤਾਂ ਗੱਲ ਕਰ ਲਈਏ, ਉਹ ਕੀ ਕਹਿੰਦੀ ਹੈ।
ਹਾਂ ਬਾਈ, ਮਨਿੰਦਰ ਨਾਲ ਤਾਂ ਗੱਲ ਕਰੋ, ਆਪਾਂ ਨੂੰ ਕਰਨੀ ਵੀ ਚਾਹੀਦੀ ਹੈ ਗੱਲ। ਗੱਲ ਕਰੂ ਕੌਣ?
ਉਹ ਮਨਿੰਦਰ ਨਾਲ ਗੱਲ ਕਰੂਗੀ ਕੰਮੋਂ, ਠੀਕ ਆ ਨਾ? ਉਹਨਾਂ ਦੀ ਨਣਦ ਭਰਜਾਈ ਦੀ ਇੱਕ ਗੱਲ ਆ, ਉਹ ਇੱਕ ਦੂਜੀ ਕੋਲੇ ਗੱਲ ਵੀ ਖੋਲ ਲੈਂਦੀਆਂ।
ਇਹ ਵੀ
ਕੰਮੋਂ ਨੂੰ ਮੈਂ ਸਮਝਾ ਦਿੰਦਾ ਵੀ ਭਾਈ ਤੂੰ ਆਪਦੇ ਹਿਸਾਬ ਨਾਲ ਗੱਲ ਕਰ ਲਈ ਤੇ ਉਹ ਉਹੇ ਜਿਹੇ ਹਿਸਾਬ ਨਾਲ ਗੱਲ ਕਰ ਲੂਗੀ। ਲੈ ਆ ਆ ਗਈ ਕੰਮੋਂ, ਸਮਝਾ ਦਿੰਨੇ ਆਪਾਂ ਕੰਮੋਂ ਨੂੰ।
ਚੱਲ, ਆ ਜਾ ਪੁੱਤ।
ਨਿਬੜ ਗਿਆ ਸਾਰਾ ਉੱਧਰ।
ਚੱਲ।
ਚੱਲ ਕੰਮ ਤਾਂ ਨਿਬੜ ਗਿਆ। ਤੇਰੇ ਨਾਲ ਨਾ ਇੱਕ ਗੱਲ ਕਰਨੀ ਆ। ਭੂਰੂ ਕੇ ਨਾ ਰਿਸ਼ਤਾ ਕਰਵਾਉਂਦਾ ਉਹਨਾਂ ਦਾ ਜਵਾਈ, ਠੀਕ ਆ ਨਾ? ਤੇ ਆਪਣੀ ਮਨਿੰਦਰ ਵਾਸਤੇ ਕੋਈ ਚੰਗਾ ਰਿਸ਼ਤਾ ਦੇਖਦੇ ਆ। ਹੁਣ ਜੇ ਅਸੀਂ ਗੱਲ ਕਰਾਂਗੇ ਤਾਂ ਉਹਨੇ ਮੂੰਹ ਜਿਹਾ ਢਿੱਲਾ ਕਰ ਲੈਣਾ। ਤੇਰੀ ਗੱਲ ਉਹ ਮੰਨਦੀ ਵੀ ਆ ਤੇ ਤੇਰੀ ਗੱਲ ਸੁਣਦੀ ਵੀ ਆ। ਉਹਦੇ ਨਾਲ ਰਿਸ਼ਤੇ ਦੀ ਗੱਲ ਤੂੰ ਕਰਨੀ ਆ।
ਕੋਈ ਗੱਲ ਨਹੀਂ ਬਾਪੂ ਜੀ, ਮੈਂ ਕਰ ਲੂੰਗੀ ਗੱਲ ਤਾਂ ਮਨਿੰਦਰ ਨਾਲ।
ਨਾਲੇ ਪੁੱਤ ਮਨਿੰਦਰ ਨੂੰ ਮਨਾਉਣਾ ਗਾ ਤੈਂ ਸਾਰੀ ਗੱਲਬਾਤ ਕਰਕੇ।
ਜਾਂ ਕਰ ਪੁੱਤ।
ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਉਹਨੂੰ ਤਾਂ ਮੈਂ ਆਪੇ ਮਨਾ ਲੂੰਗੀ।
ਬਸ ਠੀਕ ਹੈ।
ਪਰ ਇੱਕ ਗੱਲ ਦਾ ਧਿਆਨ ਰੱਖੀ, ਗੱਲ ਉਹਦੇ ਨਾਲ ਨਾ ਉਹੇ ਹਿਸਾਬ ਨਾਲ ਕਰੀ, ਉਹਦੇ ਦਿਲ ਤੇ ਕੋਈ ਗੱਲ ਨਾ ਲੱਗੇ ਬਸ।
ਉਹ ਤੁਸੀਂ ਫਿਕਰ ਨਾ ਕਰੋ, ਉਹ ਮੇਰੀ ਜ਼ਿੰਮੇਵਾਰੀ ਹੈਗੀ।
ਚੱਲ
ਚਲੋ ਕੋਈ ਨਾ, ਤੁਸੀਂ ਪੀਓ ਚਾਹ।
ਚੰਗਾ ਪੁੱਤ, ਕਰ ਲੈ ਗੱਲ ਜਾ ਜਾ ਕੇ।
ਚਲੋ, ਸਿਆਣੀ ਹੈ ਕੁੜੀ, ਆਪੇ ਕਰ ਦੂਗੀ ਇਹ ਗੱਲ, ਹੈ ਕਿ ਨਹੀਂ?
ਹਾਂ ਹਾਂ ਬਾਈ, ਕੋਈ ਨਹੀਂ, ਸਮਝਾ ਕੇ ਹੀ ਗੱਲ ਕਰੂਗੀ ਇਹ, ਐਂ ਤਾਂ
ਹੋਰ
ਕਿਵੇਂ ਨਾ ਕਿਵੇਂ ਕਰਕੇ ਉਹਨੂੰ ਮਨਾ ਲੂਗੀ।
ਨਹੀਂ। ਹਾਂ,
ਉਹ ਕੋਈ ਨਹੀਂ ਮੰਨ ਜੇ, ਮੈਂ ਤਾਂ ਕਹਿੰਦਾ ਪਰਮਾਤਮਾ ਕਰੇ ਆਪਣੀ ਧੀ ਆਪਦੇ ਘਰੇ ਵਸੇ ਜਾ ਕੇ, ਚੱਜ ਦਾ ਮੁੰਡਾ ਲੱਭ ਗਿਆ, ਬਸ ਵਾਰੇ ਨਿਆਰੇ ਹੈ, ਭੁੱਲ ਜੂਗੀ ਸਾਰਾ ਕੁਝ।
ਭੁੱਲ ਜੂ ਬਾਈ ਅਗਲੇ ਦੇ ਘਰੇ ਜਦੋਂ ਕੰਮ ਲੱਗ ਗਈ ਜਾ ਕੇ ਬਥੇਰਾ।
ਲੈ ਕੁੜੇ, ਚਾਹ ਤੂੰ ਇੱਥੇ ਲਈ ਬੈਠੀ ਆ, ਮੈਂ ਚੁੱਲ੍ਹੇ ਕੋਲ ਭਾਲੀ ਜਾਨੀ ਆ।
ਲੈ ਲੈ ਭਾਬੀ, ਉਹ ਮੈਂ ਇੱਥੇ ਬਹਿ ਕੇ ਪੀਣ ਲੱਗ ਗਈ, ਮੈਂ ਕਿਹਾ ਚੱਲ ਇੱਥੇ ਕੋਲ ਹੀ ਰੱਖ ਲੈਂਦੀ ਹਾਂ ਫਿਰ।
ਹੋਰ ਸਾਰਾ ਕੰਮ ਨਿਬੇੜਤਾ ਮੈਂ ਵੀ।
ਚਲ ਵਧੀਆ ਕੀਤਾ, ਹੁਣ ਘੰਟਾ ਕੁ ਆਰਾਮ ਕਰ ਲਈ, ਹੁਣ ਲੱਗੀ ਨਾ ਰਹੀਂ ਫੇਰ ਦੁਪਹਿਰੇ।
ਨਹੀਂ, ਤੂੰ ਕਰਾ ਦੀ ਮੇਰੇ ਨਾਲ ਫਿਰ।
ਹੂੰ, ਚੰਗਾ।
ਮਨਿੰਦਰ, ਮੈਂ ਨਾ ਤੇਰੇ ਨਾਲ ਇੱਕ ਗੱਲ ਕਰਨੀ ਸੀਗੀ।
ਹੂੰ, ਦੱਸ ਭਾਬੀ।
ਅਸੀਂ ਨਾ ਤੇਰੇ ਵਿਆਹ ਬਾਰੇ ਸੋਚਦੇ ਸੀਗੇ ਵੀ ਅੱਗੇ ਤੇਰਾ ਰਿਸ਼ਤਾ ਕਰ ਦਈਏ।
ਭਾਬੀ, ਮੈਂ ਤੁਹਾਨੂੰ ਹਜ਼ਾਰ ਵਾਰ ਇੱਕ ਹੀ ਗੱਲ ਕਹਿਤੀ ਵੀ ਮੈਂ ਨਹੀਂ ਹਜੇ ਵਿਆਹ ਕਰਾਉਣਾ। ਤੁਹਾਨੂੰ ਕਿਵੇਂ ਸਮਝਾਵਾਂ ਹੁਣ ਮੈਂ?
ਮੈਂ ਸਾਰੀ ਤੇਰੇ ਦਿਲ ਦੀ ਗੱਲ ਸਮਝਦੀ ਹਾਂ, ਪਰ ਪਹਾੜ ਜਿੱਡੀ ਜ਼ਿੰਦਗੀ ਕਿਵੇਂ ਕੱਟੇਂਗੀ ਅੱਗੇ?
ਭੂਆ ਨੇ ਵੀ ਤਾਂ ਕੱਢ ਹੀ ਲਈ ਸਾਰੀ ਜ਼ਿੰਦਗੀ। ਬਸ ਜਿਵੇਂ ਭੂਆ ਨੇ ਸਾਰੀ ਜ਼ਿੰਦਗੀ ਆਪਦੀ ਇੱਥੇ ਕੱਢ ਲਈ, ਤਾਂ ਮੈਂ ਵੀ ਕੱਢ ਲੂੰਗੀ। ਜੇ ਹਾਂ ਤੁਹਾਨੂੰ ਮੇਰੇ ਤੋਂ ਕੋਈ ਦਿੱਕਤ ਆ ਤਾਂ ਉਹ ਦੱਸ ਦਿਓ।
ਸਾਨੂੰ ਤੇਰੇ ਤੋਂ ਕੋਈ ਦਿੱਕਤ ਨਹੀਂ ਹੈਗੀ। ਮੇਰੀ ਗੱਲ ਸੁਣ, ਭੂਆ ਵੇਲੇ ਜ਼ਮਾਨਾ ਹੋਰ ਸੀਗਾ, ਉਦੋਂ ਲੋਕ ਬਾਹਲਾ ਸੋਚਦੇ ਸੀ। ਹੁਣ ਤੂੰ ਕੱਲੀ ਕਹਿ ਰਹੀ ਕਿਵੇਂ ਕੱਢੇਂਗੀ ਜ਼ਿੰਦਗੀ? ਤੇਰਾ ਕਿਹੜਾ ਆਪਾਂ ਮੁਕਲਾਵਾ ਦਿੱਤਾ ਸੀਗਾ? ਜੇ ਜਵਾਕ ਜੱਲਾ ਹੁੰਦਾ ਗੱਲ ਕੁਝ ਹੋਰ ਹੋਣੀ ਸੀ, ਫਿਰ ਵੀ ਜਨਾਨੀ ਕਹਿ ਦਿੰਦੀ ਆ ਵੀ ਮੈਂ ਉਹਦੇ ਬੱਚੇ ਦੇ ਸਿਰ ਤੇ ਜ਼ਿੰਦਗੀ ਕੱਢ ਲੂੰ। ਤੂੰ ਦੱਸ, ਭਰੀ ਜਵਾਨੀ ਆ ਤੇਰੀ, ਆਈਂ ਕੰਧਾਂ ਖੋਲਾਂ 'ਚ ਵੱਜ ਕੇ ਲੰਘਾ ਦੇਗੀ?
ਭਾਬੀ, ਪਰ ਮੈਂ ਥੋੜਾ ਜਿਹਾ ਟਾਈਮ ਮੰਗਦੀ ਆ ਤੁਹਾਡੇ ਤੋਂ ਵੀ ਮੈਨੂੰ ਸਾਲ ਕੁ ਤਾਂ ਦਿਓ।
ਮਨਿੰਦਰ ਦੇਖ, ਫਿਰ ਮੈਂ ਹਰ ਵੇਲੇ ਕਹਿੰਦੀ ਆ ਵੀ ਮੈਂ ਤੈਨੂੰ ਨਨਾਣ ਨਹੀਂ, ਮੈਂ ਤੈਨੂੰ ਆਪਦੀ ਭੈਣ ਸਮਝਦੀ ਆ। ਦੇਖ, ਜੇ ਤਾਂ ਤੈਨੂੰ ਆਪਦੀ ਭੈਣ ਤੇ ਭਰੋਸਾ ਗਾ ਤਾਂ ਹਾਂ ਕਰ ਦੇ। ਦੇਖ, ਅਸੀਂ ਤੇਰਾ ਮਾੜਾ ਨਹੀਂ ਸੋਚਦੇ, ਵਾਹਿਗੁਰੂ ਬਹੁਤ ਚੰਗਾ ਕਰੂਗਾ। ਹੁਣ ਦੇਖ, ਅੱਗੇ ਤਾਂ ਵਧਣਾ ਪਊ ਜ਼ਿੰਦਗੀ 'ਚ, ਸਾਰਾ ਕੁਝ ਮਨ ਚੋਂ ਕੱਢ ਦੇ ਵੀ ਕੁਝ ਹੋਇਆ ਸੀ। ਕੱਢਣਾ ਤਾਂ ਤੈਨੂੰ ਅੱਜ ਵੀ ਪਊ ਤੇ ਕੱਲ ਵੀ ਪਊ।
ਭਾਬੀ, ਮੈਨੂੰ ਪਤਾ ਵੀ ਤੁਸੀਂ ਮੇਰਾ ਮਾੜਾ ਨਹੀਂ ਕਰਦੇ, ਵੀ ਚੰਗਾ ਹੀ ਕਰੋਗੇ। ਅੱਗੇ ਵੀ ਤਾਂ ਤੁਸੀਂ ਚੰਗਾ ਹੀ ਕੀਤਾ ਸੀਗਾ। ਉਹ ਤਾਂ ਹੁਣ ਕੀ ਪਤਾ ਸੀਗਾ ਵੀ ਆਹ ਸਾਰਾ ਕੁਝ ਹੋ ਜਾਊਗਾ, ਆਪਾਂ ਕਿਹੜਾ ਸੋਚਿਆ ਸੀਗਾ। ਪਰ ਚਲ ਠੀਕ ਹੈ, ਜੇ ਮੈਂ ਤੁਹਾਡੀ ਗੱਲ ਮੰਨ ਵੀ ਲੈਂਦੀ ਆ, ਮੈਂ ਰਿਸ਼ਤੇ ਨੂੰ ਹਾਂ ਕਰ ਦੂੰਗੀ। ਜੇ ਮੇਰਾ ਮਨ ਹੀ ਨਾ ਮਿਲਿਆ ਉੱਥੇ ਫੇਰ ਭਾਬੀ, ਫਿਰ ਨਾਲੇ ਉਹਦੀ ਜ਼ਿੰਦਗੀ ਖਰਾਬ ਹੋ ਗਈ।
ਦੇਖ, ਮਨ ਤਾਂ ਮਿਲ ਜੂਗਾ, ਜੇ ਤੂੰ ਚਾਹਵੇਂਗੀ ਨਾ ਸਾਰਾ ਕੁਝ ਦਿਲ ਦਿਮਾਗ ਚੋਂ ਕੱਢਣਾ, ਨਿਕਲ ਵੀ ਜਾਊ। ਸਾਡੀ ਖਾਤਰ ਨਾ, ਬੇਬੇ ਬਾਪੂ ਖਾਤਰ। ਤੈਨੂੰ ਪਤਾ ਜਦੋਂ ਧੀਆਂ ਘਰੇ ਜਵਾਨ ਹੁੰਦੀਆਂ ਨਾ, ਮਾਪਿਆਂ ਨੂੰ ਫਿਕਰ ਵੜ ਵੜ ਖਾਣ ਲੱਗ ਜਾਂਦਾ ਗਾ। ਇਹਨਾਂ ਨੂੰ ਤਾਂ ਪਹਿਲੇ ਹੀ ਵੱਡਾ ਦੁੱਖ ਲੱਗ ਗਿਆ, ਜੇ ਹੁਣ ਵੀ ਤੂੰ ਮਨਾ ਕਰੇਂਗੀ ਫਿਰ ਦੇਖ ਲੈ ਕੀ ਸੋਚਣਗੇ। ਤੂੰ ਸੋਚ, ਜੇ ਆਪਾਂ ਨੂੰ ਵਧੀਆ ਮੁੰਡਾ ਮਿਲ ਗਿਆ, ਤੈਨੂੰ ਸਮਝਣ ਵਾਲਾ ਵੀ ਹੋਇਆ, ਫਿਰ ਕੀ ਹਰਜ ਹੈਗਾ?
ਠੀਕ ਹੈ ਭਾਬੀ, ਜੇ ਤੂੰ ਮੈਨੂੰ ਇੰਨਾ ਕਹੀ ਜਾਂਦੀ ਆ ਤੇ ਬੇਬੇ ਬਾਪੂ ਦੀ ਖਾਤਰ ਮੈਂ ਹਾਂ ਕਰ ਦਿੰਦੀ ਆ। ਜਿਵੇਂ ਤੁਸੀਂ ਕਰੋਗੇ ਬਸ ਠੀਕ ਹੈ।
ਧੰਨਵਾਦ ਤੇਰਾ।
ਭਾਬੀ, ਪਰ ਇੱਕ ਗੱਲ ਹੈ ਵੀ ਚਲ ਠੀਕ ਹੈ, ਤੁਸੀਂ ਰਿਸ਼ਤਾ ਦੇਖ ਲਓ, ਜੇ ਤੁਹਾਨੂੰ ਰਿਸ਼ਤਾ ਪਸੰਦ ਆ ਗਿਆ ਚਲ ਤੁਸੀਂ ਮੈਨੂੰ ਪਤਾ ਸ਼ਗਨ ਵੀ ਕਰੋਗੇ, ਪਰ ਵਿਆਹ ਨਾ ਛੇਤੀ ਕਰਿਓ ਭਾਬੀ।
ਕੋਈ ਨਹੀਂ ਜਲਦੀ ਕਰਦਾ, ਸਾਰਾ ਕੁਝ ਆਪਾਂ ਵੇਖ ਪਰਖ ਕੇ ਕਰਾਂਗੇ।
ਮੈਨੂੰ
ਐਂ ਥੋੜੋ ਆ ਵੀ ਭੇਡਾਂ ਬੱਕਰੀਆਂ ਵਾਂਗੂ ਕਿਸੇ ਦੇ ਅੱਗੇ ਲਾਤਾ, ਸਾਰਾ ਕੁਝ ਦੇਖਾਂ ਭਾਲਾਂਗੇ। ਨਾਲੇ ਮੇਰੀ ਗੱਲ ਸੁਣ, ਜੋ ਵੀ ਪਰਮਾਤਮਾ ਕਰਦਾ ਨਾ ਚੰਗਾ ਕਰਦਾ। ਮਨਿੰਦਰ, ਉਹ ਸਮਾਂ ਤਾਂ ਨਾ ਤੂੰ ਮਾੜਾ ਸੁਪਨਾ ਸਮਝ ਕੇ ਭੁੱਲ ਜਾ, ਕੁਛ ਨਾ ਯਾਦ ਕਰਦੀ ਕੁਛ ਇਹੋ ਜਿਹਾ ਹੋਇਆ ਸੀਗਾ।
ਭਾਬੀ, ਤੂੰ ਤਾਂ ਸੌਖਾ ਹੀ ਕਹਿਤਾ ਵੀ ਸੁਪਨਾ ਸਮਝ ਕੇ ਭੁੱਲ ਜਾ, ਪਰ ਉਹ ਹਕੀਕਤ ਸੀ, ਸੁਪਨਾ ਨਹੀਂ। ਐਵੇਂ ਮੇਰੇ ਦਿਮਾਗ ਚੋਂ ਨਹੀਂ ਨਿਕਲਣਾ ਭਾਬੀ। ਨਾਲੇ ਭਾਬੀ, ਬੇਬੇ ਬਾਪੂ ਨਾਲ, ਭੂਆ ਨਾਲ ਤਾਂ ਮੈਂ ਕੋਈ ਗੱਲ ਵੀ ਨਹੀਂ ਕਰ ਸਕਦੀ ਦਿਲ ਦੀ, ਪਰ ਤੇਰੇ ਨਾਲ ਤਾਂ ਮੈਂ ਸਾਰੀਆਂ ਗੱਲਾਂ ਹੀ ਕੀਤੀਆਂ ਹੋਈਆਂ ਨੇ। ਤੈਨੂੰ ਪਤਾ ਹੀ ਆ ਵੀ ਮੈਂ ਉਹਨੂੰ ਕਿੰਨਾ ਪਿਆਰ ਕਰਦੀ ਸੀ। ਮੈਂ ਕਿਵੇਂ ਭੁੱਲ ਜਾ ਭਾਬੀ ਹੁਣ?
ਮੇਰੀ ਗੱਲ ਸੁਣ ਮਨਿੰਦਰ, ਜਿਹੜਾ ਵੀ ਤੇਰਾ ਜੀਵਨ ਸਾਥੀ ਹੋਊਗਾ ਨਾ, ਤੂੰ ਉਹਦੇ ਵਿੱਚ ਉਹਨੂੰ ਦੇਖ ਸਕਦੀ ਹੈਗੀ, ਉਹਦੀ ਪਰਛਾਈ ਦੇਖ ਸਕਦੀ ਹੈਗੀ। ਤੂੰ ਇਹੀ ਸਮਝ ਲਈ ਕਿ ਉਹੀ ਆ। ਮੇਰੀ ਗੱਲ ਸੁਣ।
ਭਾਬੀ, ਉਹਦੇ ਵਰਗਾ ਕੋਈ ਨਹੀਂ ਬਣ ਸਕਦਾ।
ਮਨਿੰਦਰ, ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਜੇ ਦੁਨੀਆ ਤੇ ਮਾੜੇ ਇਨਸਾਨ ਨੇ ਤਾਂ ਚੰਗੇ ਵੀ ਨੇ।
ਕੋਈ ਨਾ ਭਾਬੀ, ਤੂੰ ਫਿਕਰ ਨਾ ਕਰ। ਬੇਬੇ ਬਾਪੂ ਦੀ ਖਾਤਰ ਨਾ ਮੈਂ ਇਹ ਵੀ ਕਰ ਲੂੰਗੀ। ਮੈਂ ਆਪਦੇ ਸੁਪਨੇ, ਆਪਦੇ ਚਾਅ ਸਾਰੇ ਮਾਰ ਲੂੰਗੀ। ਉਹ ਤਾਂ ਰੱਬ ਨੇ ਮਾਰਤੇ ਆ। ਪਰ ਕੋਈ ਨਾ, ਮੈਂ ਇਹਨਾਂ ਦੀ ਖਾਤਰ, ਜੇ ਐ ਚਾਹੁੰਦੇ ਆ ਵੀ ਮੇਰਾ ਵਿਆਹ ਕਰਕੇ ਇਹਨਾਂ ਨੂੰ ਖੁਸ਼ੀ ਮਿਲਦੀ ਆ, ਤਾਂ ਮੈਂ ਇਹਨਾਂ ਨੂੰ ਖੁਸ਼ੀ ਦੇਣ ਲਈ ਤਿਆਰ ਆ ਭਾਬੀ।
ਨਹੀਂ ਨਹੀਂ, ਤੇਰੇ ਚਾਅ ਸੁਪਨੇ ਮਾਰਨ ਖਾਤਰ ਤੇਰਾ ਵਿਆਹ ਨਹੀਂ ਕਰਦੇ ਹੈਗੇ ਗੇ। ਤੇਰੇ ਸੁਪਨੇ ਫੇਰ ਤੋਂ ਹਰੇ ਹੋ ਜਾਣ ਤਾਂ ਤੇਰਾ ਵਿਆਹ ਕਰਦੇ ਆ। ਤੂੰ ਤਾਂ ਮੁਰਝਾਈ ਫਿਰਦੀ ਰਹਿੰਦੀ ਆ। ਇੱਕ ਵਾਰ ਸੋਚ ਕੇ ਦੇਖ, ਜਦੋਂ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਹੋਊਗੀ ਨਾ, ਪਰਮਾਤਮਾ ਬਹੁਤ ਖੁਸ਼ੀਆਂ ਲੈ ਕੇ ਆਊਗਾ।
ਕੋਈ ਨਾ ਭਾਬੀ, ਤੂੰ ਕਹਿ ਦੇ ਬੇਬੇ ਬਾਪੂ ਨੂੰ ਵੀ ਮਨਿੰਦਰ ਨੇ ਹਾਂ ਕਰਤੀ।
ਬਸ ਮੈਨੂੰ ਤੇਰੇ ਤੋਂ ਇਹੀ ਉਮੀਦ ਸੀਗੀ। ਕੋਈ ਨਾ, ਅੱਗੇ ਹੁਣ ਸਭ ਕੁਝ ਠੀਕ ਹੋਊਗਾ।
ਤੂੰ ਚਾਹ ਪੀ ਲੈ ਭਾਬੀ, ਠਰ ਗਈ ਵੇਖ ਲੈ।
ਨਾ ਕੀ ਕਹਿੰਦੀ ਸੀ ਫਿਰ ਉਹ?
ਕਹਿਣਾ ਕੀ ਸੀ ਯਾਰ, ਬਸ ਤੈਨੂੰ ਪਤਾ ਤਾਂ ਹੈ ਕਿਵੇਂ ਬੋਲਦੀ ਆ ਉਹ।
ਹਾਂ।
ਆ ਗਈ ਘਰੇ ਬੇਬੇ ਨੂੰ ਨਾਲੇ ਜੀਤੋ ਨੂੰ ਸਭ ਕੁਝ ਬੋਲ ਕੇ ਗਈ ਹੈ, ਮੇਰੀ ਬਾਂਹ ਫੜ ਲਈ, ਮੈਨੂੰ ਐਂ ਕਰ ਲੈ, ਮੈਨੂੰ ਉਹ ਕਰ ਲੈ।
ਹੂੰ। ਹਾਂ। ਅੱਛਾ ਜੀ।
ਹੋਰ ਕੀ ਹੈਗਾ, ਮੈਂ ਤਾਂ ਇਸ ਗੱਲ ਦੇ ਉੱਤੇ ਹੈਰਾਨ ਹੋਈ ਜਾਣਾ ਵੀ ਯਾਰ ਇਹੀ ਗੱਲ ਵੀ ਮੈਂ ਵੀ ਗੰਦ ਤੇ ਡਿੱਗਿਆ ਜਾ ਕੇ।
ਹੂੰ, ਸਾਰਾ ਕੁਛ ਕਰ ਗਈ ਉਹ।
ਤੇ ਹੋਰ ਪੁੱਛਣਾ, ਮੈਂ ਤਾਂ ਕਿੰਨਾ ਟਾਈਮ ਲਾ ਕੇ ਉਹ ਗੱਲ ਭੇਜੇ ਨਾਲ ਵੀ ਦੋਸਤੀ ਪਾਈ, ਭੇਜੇ ਨਾਲ ਦੋਸਤੀ ਇਸ ਕਰਕੇ ਪਾਈ ਸੀ ਵੀ ਚੱਲ ਆਪਾਂ ਉਹਨੂੰ ਪੱਟਾਂਗੇ।
ਹਾਂ ਹਾਂ ਹਾਂ।
ਹੂੰ ਤੇ ਬਸ ਫਿਰ ਨੱਥੋ ਦਾ ਤਾਂ ਤੈਨੂੰ ਪਤਾ ਹੀ ਹੈ ਸੁਭਾਅ ਦਾ ਕਿੱਡੀ ਚੱਕਵੀਂ ਹੈ। ਆ ਗਈ ਭਰਾਵਾ ਘਰੇ, ਘਰੇ ਆ ਕੇ ਜਲੂਸ ਕੱਢਤਾ, ਜਲੂਸ ਕੱਢਤਾ ਬਈ ਮੇਰਾ ਤਾਂ ਹੁਣ ਫਿਰ ਮੇਰਾ ਤਾਂ ਮਨ ਚੱਲਿਆ ਪਿਆ ਯਾਰ, ਮੈਂ ਤਾਂ ਇੱਧਰੋਂ ਜਾਊਂਗਾ।
ਬਹੁਤ ਚੱਕਵੀਂ ਹੈ। ਹੂੰ। ਅੱਛਾ।
ਦੂਜੇ ਵਾਲੇ ਪਾਸੇ ਉਹ ਚਾਚੇ ਕੇ ਘਰਾਂ ਦੇ ਵਿੱਚ ਉੱਥੇ ਜਾ ਕੇ ਲਾਊਂਗਾ ਮਕਾਨ ਮੈਂ ਤਾਂ।
ਚਲੋ ਕਿਹੜਾ ਦੂਰ ਹੈ।
ਉਹ ਹੈ ਤਾਂ ਪਿੰਡ 'ਚ ਹੀ, ਦੂਰ ਤਾਂ ਨਹੀਂ, ਪਰ ਉਹ ਗੱਲ ਆ ਨਾ, ਇਹਨੇ ਬੁੜੀ ਜਨਾਨੀ ਜੀ ਨੇ ਮੇਰੀ ਬੇਇੱਜ਼ਤੀ ਕਰਕੇ ਰੱਖਤੀ।
ਹਾਂ
ਵੀ ਮੇਰੀ ਗੱਲ ਸੁਣ, ਮੈਂ ਇਹਨੂੰ ਇਹ ਗੱਲ ਕਹੀ ਸੀ ਵੀ ਤੈਨੂੰ ਪੈਸੇ ਟਕੇ ਦੀ ਲੋੜ ਰਹਿੰਦੀ ਹੈ, ਤੈਨੂੰ ਸਾਰਾ ਪੈਸਾ ਟਕਾ ਦੇਊਂਗਾ ਹੈ।
ਹਾਂ ਹਾਂ।
ਬਸ ਜੀ ਮੈਂ ਤਾਂ ਪਤਾ ਨਹੀਂ ਕੀ ਆ ਜੀ, ਮੈਨੂੰ ਤਾਂ ਲੋੜ ਨਹੀਂ, ਮੈਂ ਤਾਂ ਪਾਕ ਪਵਿੱਤਰ ਔਰਤ ਆ ਜੀ, ਤੁਸੀਂ ਮੈਨੂੰ ਨਾ ਤੁਸੀਂ ਇਹ ਜਿਹਾ ਕੁਝ ਘਰੋਂ ਨਿਕਲ ਜਾਓ ਬਾਹਰ ਮੇਰੇ ਘਰ ਚੋਂ।
ਹਾਂ, ਹੈਗੀ ਆ ਪਾਕ ਪਵਿੱਤਰਾਂ ਵਾਲੇ, ਸਭ ਜਾਣਦੇ ਹਾਂ ਅਸੀਂ ਪਾਕ ਪਵਿੱਤਰਾਂ ਵਾਲੇ।
ਹਾਂ ਇਹ ਸਾਰਾ ਪਤਾ ਹੈ ਇਹਦਾ, ਤਾਂ ਹੀ ਤਾਂ ਮੈਂ ਹੋ ਗਈ ਜਾਂਦਾ। ਅੱਛਾ ਫੇਰ ਤੂੰ ਇਹ ਦੇਖ, ਗੁਰਭੇਜ ਦੀ ਜ਼ਮੀਨ ਆਪਣੇ ਕੋਲੇ ਠੀਕ ਹੈ ਨਾ, ਤੇ ਮੈਂ ਉਹਨੂੰ ਕਿਹਾ ਸੀ ਮੈਂ ਛੱਡ ਦਿੰਦਾ, ਦੇਖ ਲੈ ਮਰਜ਼ੀ ਤੇਰੀ ਹੈ।
ਹੈਗੀ ਆ। ਹਾਂ।
ਅੱਗੇ ਮਿੰਟ ਦੀ ਛੁਡਾ ਲਊਂਗੀ ਮੈਂ ਜ਼ਮੀਨ ਤਾਂ। ਮੈਂ ਕਿਹਾ ਹੁਣ ਤੂੰ ਛੁਡਾ ਕੇ ਦਿਖਾਈ ਫਿਰ ਜ਼ਮੀਨ।
ਨਾ ਮੇਰੀ ਗੱਲ ਸੁਣ, ਹੁਣ ਜ਼ਮੀਨ ਛਡਾਉਣ ਨੂੰ ਫਿਰ ਤੇ ਗੂਠਾ ਲਾਉਣਾ ਉਹਨੂੰ ਹਟਾਇਆ ਉਦੋਂ।
ਹਾਂ, ਉਦੋਂ ਹਟਾਇਆ ਨਹੀਂ ਜਦੋਂ ਦਾਰੂ ਪੀਂਦਾ ਸੀ। ਹੂੰ।
ਲਾ ਮਾਰਦੀ ਐ।
ਹਾਂ। ਮੈਨੂੰ ਤਾਂ ਉਹ ਖੋਤੇ ਦੇ ਦੰਦਾਂ ਨਾਲ ਹੀ ਭੈੜੀ ਲੱਗਣ ਲੱਗ ਗਈ ਯਾਰ ਇਹ। ਮੈਂ ਤਾਂ ਕਹਿ ਦੂੰਗਾ, ਅੱਜ ਮੈਂ ਸੱਦਿਆ ਉਹਨੂੰ, ਭੇਜੇ ਨੂੰ, ਵੀ ਭਰਾ ਮੇਰੀ ਗੱਲ ਸੁਣ ਲੈ, ਮੈਨੂੰ ਨਾ ਅੱਜ ਤੋਂ ਬਾਅਦ ਬੁਲਾਈਂ, ਸਿੱਧੀ ਗੱਲ ਆ। ਮੇਰਾ ਆਪਦਾ ਪੈਸਿਆਂ ਦਾ ਇੰਤਜ਼ਾਮ ਕਰ ਦੇ, ਆਪਦੀ ਜ਼ਮੀਨ ਜਿਹੜੀ ਹੈਗੀ ਛੁਡਾ ਲਾ।
ਛੁਡਾ ਲਾ।
ਹਾਂ।
ਲੋੜ ਹੀ ਨਹੀਂ।
ਜਾਂ ਤੂੰ ਐਂ ਕਰ ਯਾਰ, ਤੂੰ ਲਿਆ ਭੇਜੇ ਨੂੰ ਬੁਲਾ ਕੇ।
ਮੈਂ ਲਿਆਵਾਂ?
ਲਿਆ ਕੇ ਆ ਭੇਜੇ ਨੂੰ ਬੁਲਾ ਕੇ, ਕਿ ਬਾਈ ਬੁਲਾਈ ਜਾਂਦਾ ਤੈਨੂੰ।
ਚੱਲ ਠੀਕ ਹੈ, ਫਿਰ ਮੈਂ ਆਉਣਾ।
ਠੀਕ ਹੈ ਨਾ, ਫਿਰ ਕਰਦੇ ਆ ਉਹਦੇ ਨਾਲ ਗੱਲ।
ਠੀਕ ਹੈ।
ਤੇ ਜ਼ਰੂਰੀ ਗੱਲ ਕਰਨੀ ਹੈ।
ਠੀਕ ਹੈ, ਠੀਕ ਹੈ, ਆ ਗਿਆ ਮੈਂ ਹੁਣੀ।
ਇਹ ਬੰਦੇ ਸਿਰ ਤੇ ਚੜ੍ਹੀ ਜਾਂਦੇ ਆ।
ਪਾਣੀ ਵੀ ਨਹੀਂ ਲਾ ਕੇ ਰੱਖਦੀ ਇਹਦੇ ਚ।
ਆ ਗਏ ਜੀ ਤੁਸੀਂ? ਕੀ ਗੱਲ ਹੋ ਗਈ? ਬਾਹਲੇ ਗੁੱਸੇ ਜਿਹੇ ਚ ਲੱਗਦੇ ਆ। ਚਾਹ ਬਣਾਵਾਂ ਤੁਹਾਡੇ ਵਾਸਤੇ?
ਨਹੀਂ, ਚਾਹ ਨਹੀਂ ਪੀਣੀ ਮੈਂ।
ਕਿਉਂ ਜੀ, ਹੁਣ ਚਾਹ ਲੰਘਦੀ ਨਹੀਂ?
ਮੈਨੂੰ ਪਤਾ ਤੂੰ ਕਿੱਥੋਂ ਬੋਲਦੀ ਐ।
ਮੈਂ ਤਾਂ ਕਿੱਥੋਂ ਬੋਲਣਾ ਜੀ, ਮੈਂ ਤਾਂ ਐਂ ਕਹਿੰਦੇ ਸੀ ਵੀ ਬਾਹਰੋਂ ਥੱਕੇ ਹੰਭੇ ਆਏ ਹੋ, ਵੀ ਘੁੱਟ ਚਾਹ ਦੀ ਬਣਾ ਦੇਨੀ ਆ।
ਰਹਿਣ ਦੇ, ਰੱਜਿਆ ਤਾਂ ਆਇਆ ਤੇਰੀ ਚਾਹ ਤੋਂ।
ਹਾਂ, ਚੱਲ ਐਂ ਕਰੋ ਜੀ, ਜੇ ਚਾਹ ਨਹੀਂ ਪੀਣੀ ਤਾਂ ਫਿਰ ਪ੍ਰਸਾਦ ਬਣਾ ਦਿੰਨੀ ਆ। ਅੱਜ ਤਾਂ
ਉਹ ਮੈਂ ਤੈਨੂੰ ਕਿਹਾ ਕੁਛ ਨਹੀਂ ਬਣਾਉਣਾ ਗਾ, ਜਾ ਤੁਰ ਜਾ ਇੱਥੋਂ, ਮੇਰਾ ਪਹਿਲਾਂ ਹੀ ਮੂਡ ਖਰਾਬ ਹੋਇਆ ਪਿਆ।
ਤੁਹਾਡਾ ਕਾਹਦੇ ਨਾਲ ਮੂਡ ਖਰਾਬ ਆ? ਅੱਜ ਤਾਂ ਖੁਸ਼ੀ ਦਾ ਦਿਨ ਆ ਜੀ, ਖੁਸ਼ੀ ਦਾ।
ਉਹ ਕਾਹਦਾ ਖੁਸ਼ੀ ਦਾ ਦਿਨ ਆ? ਮੇਰੇ ਯਾਰ ਦਾ ਘਰ ਪੱਟਿਆ ਗਿਆ, ਉਹ ਇੱਧਰਲੇ ਵਿਹੜੇ ਚੋਂ ਪਰਲੇ ਵਿਹੜੇ ਚੋਂ ਉਹਨੇ ਘਰ ਲੈ ਲਿਆ। ਆ ਤੁਹਾਡੀ ਵਜ੍ਹਾ ਕਰਕੇ ਹੋਇਆ ਇਹ ਸਾਰਾ ਕੁਝ। ਇੱਕ ਦਿਨ ਤਾਂ ਉਹ ਲੈ ਆਈ, ਅਖੇ ਮੇਰੀ ਬਾਂਹ ਫੜ ਲਈ ਜੀ, ਆਹ ਕਰ ਲਿਆ, ਪੰਚਾਇਤ ਬੁਲਾ ਲਈ। ਆ ਕੱਲ ਤੂੰ ਰੌਲਾ ਪਾਈ ਬੈਠੀ ਸੀਗੀ, ਉਹਨੇ ਤਾਂ ਘਰ ਹੀ ਛੱਡਤਾ ਆਪਦਾ।
ਮੇਰੀ ਵਜ੍ਹਾ ਨਾਲ ਨਹੀਂ ਹੋਇਆ ਜੀ, ਇਹ ਤਾਂ ਉਹਦੀਆਂ ਕਰਤੂਤਾਂ ਕਾਰਨ ਹੋਇਆ। ਲਾ ਤਾ ਮੇਰੇ ਸਿਰ ਇਲਜ਼ਾਮ, ਵਧੀਆ ਹੋ ਗਿਆ। ਮੈਂ ਤਾਂ ਕਹਿੰਦੀ ਹਾਂ ਇੱਥੋਂ ਚਲਿਆ ਗਿਆ, ਖੋਰ ਚੱਕਿਆ ਗਿਆ। ਮੈਨੂੰ ਤਾਂ ਬੜਾ ਹੀ ਖੁਸ਼ੀ ਹੈਗੀ।
ਓਏ ਘਰ ਛੱਡ ਕੇ ਗਿਆ, ਪਿੰਡ ਛੱਡ ਕੇ ਨਹੀਂ ਗਿਆ। ਮੇਰੀ ਯਾਰੀ ਤਾਂ ਉਹਦੇ ਨਾਲ ਐਂ ਨਿਭੂਗੀ। ਮੈਂ ਕੱਲ ਨੂੰ ਜਾਂਦਾ ਰਹਾਂਗਾ ਉਹਦੇ ਕੋਲੇ। ਹਾਂ।
ਆਹੋ, ਤੇਰਾ ਕਾਹਨੂੰ ਸਰਦਾ ਉਹਦੇ ਬਿਨਾਂ, ਜਾਏ ਬਿਨਾਂ ਉਹਦੇ ਕੋਲ, ਪਰ ਮੈਨੂੰ ਤਾਂ ਨਾ ਜਮਾ ਵੀ ਚੰਗਾ ਨਹੀਂ ਲੱਗਦਾ ਉਹ। ਮੈਂ ਤਾਂ ਤੈਨੂੰ ਐਂ ਕਹਿੰਨੀ ਆ, ਲੋੜ ਨਹੀਂ ਹੈਗੀ ਨਾਲੇ ਬਾਹਲਾ ਘਰੇ ਬੁਲਾਉਣ ਦੀ ਉਹਨੂੰ, ਐਵੇਂ ਮੂੰਹ ਨਾ ਬਾਹਲਾ ਲਾਇਆ ਕਰ ਉਹਨੂੰ।
ਉਹ ਮੈਂ ਤਾਂ ਮੂੰਹ ਲਾਉਂਗਾ, ਸ਼ਰਾਬ ਦਿੰਦਾ ਮੈਨੂੰ। ਅਗਲੇ ਨੇ ਵਾਅਦਾ ਕੀਤਾ, ਤੈਨੂੰ ਸ਼ਰਾਬ ਦੀ ਕਮੀ ਨਹੀਂ ਆਉਣ ਦਿੰਦਾਗਾ, ਤੇ ਮੈਂ ਉਹਨੂੰ ਕਿਵੇਂ ਛੱਡ ਦਿਆਂ? ਉਹ ਮੇਰਾ ਸ਼ਰਾਬ ਬਿਨਾਂ ਨਹੀਂ ਸਰਦਾ ਤੇ ਮੈਂ ਉਹਨੂੰ ਛੱਡ ਨਹੀਂ ਸਕਦਾਗਾ। ਮੈਂ ਕਿਵੇਂ ਛੱਡ ਦਿਆਂ? ਮੇਰਾ ਬਚਪਨ ਦਾ ਆੜੀ ਆ। ਕਰਦੀ ਗੱਲਾਂ।
ਉਹ ਮੈਂ ਕੀ ਗੱਲਾਂ ਕਰਦੀ ਆ? ਮੈਂ ਤਾਂ ਤੈਨੂੰ ਐਂ ਕਹਿੰਨੀ ਆ, ਤੂੰ ਭਲਾ ਮਾਨਸ ਬੰਦਾ, ਮਾੜਾ ਮੋਟਾ ਸਮਝ ਜਾ। ਨਾਲੇ ਉਹਦਾ ਕੰਮ ਤਾਂ ਤੈਨੂੰ ਪਤਾ ਹੀ ਆ, ਸ਼ਰਾਬ ਦੇ ਨਸ਼ੇ ਤੇ ਲਾਉਣਾ। ਨਾਲੇ ਉਹਦੀਆਂ ਕਰਤੂਤਾਂ ਸਾਰੇ ਪਿੰਡ 'ਚ ਹੀ ਪਤਾ ਹੈਗਾ ਵੀ ਉਹ ਕੀ ਚੀਜ਼ ਹੈਗੀ।
ਓਏ ਤੂੰ ਚੁੱਪ ਕਰਕੇ ਤੁਰ ਜਾ, ਮੇਰੇ ਤੋਂ ਜੁੱਤੀਆਂ ਨਾ ਖਾ ਲਈ ਹੈਂ।
ਆਹੋ।
ਤੂੰ ਤਾਂ ਕਾਹਦਾ ਜਾਣਾ, ਮੈਨੂੰ ਹੀ ਜਾਣਾ ਪਊ।
ਲੈ ਹੱਦ ਹੀ ਹੋ ਗਈ, ਮੇਰੀ ਗੱਲ ਸਮਝਦਾ ਹੀ ਨਹੀਂ ਹੈਗਾ। ਪਤਾ ਨਹੀਂ ਇਹਦੇ ਖਾਨੇ 'ਚ ਕਿਉਂ ਨਹੀਂ ਵੜਦੀ ਹੈਗੀ। ਸਾਰਾ ਦਿਨ ਕਿੱਕਰ ਸਿਉਂ ਕਿੱਕਰ ਸਿਉਂ ਕਰੀ ਜਾਊਗਾ। ਮੇਰਾ ਜਿਗਰੀ ਦੋਸਤ ਆ, ਮੈਨੂੰ ਤਾਂ ਪਿਓ ਵਰਗਾ ਲੱਗਦਾ। ਹਜੇ ਤਾਂ ਨਾ ਉਹ ਦੂਜੀ ਫਿਰਨੀ 'ਚ ਹੀ ਗਿਆ। ਮੈਂ ਤਾਂ ਉਦਣ ਮੇਰਾ ਤਾਂ ਮਨ ਨੂੰ ਸਕੂਨ ਮਿਲੂਗਾ ਜਿੱਦਣ ਉਹ ਇਸ ਪਿੰਡ ਦੇ ਵਿੱਚੋਂ ਚਲਿਆ ਜਾਊਗਾ। ਚੱਲ ਫੇਰ ਵੀ ਖੁਸ਼ ਤਾਂ ਮੈਨੂੰ ਹੁਣ ਵੀ ਬਹੁਤ ਆ। ਮੇਰਾ ਤਾਂ ਜੀ ਕਰਦਾ ਮੈਂ ਲੱਡੂ ਵੰਡਾਂ ਲੱਡੂ, ਪਰ ਇਹਨੂੰ ਕੌਣ ਸਮਝਾਵੇ ਝੁੱਡੂ ਨੂੰ। ਨਹੀਂ ਖਾਂਦਾ ਰੋਟੀ ਨਾ ਖਾਵੇ।
ਭੇਜੇ, ਉਹ ਭੇਜੇ, ਉਹ ਬਾਈ ਕਿੱਕਰ ਨੇ ਸੱਦਿਆ ਤੈਨੂੰ। ਭੇਜੇ, ਹਾਂ।
ਆ ਗਿਆ, ਆ ਗਿਆ, ਆ ਗਿਆ।
ਉਹ ਆ ਜਾ, ਮੇਰੇ ਨਾਲ ਹੀ ਚੱਲ ਤੂੰ, ਛੇਤੀ ਕੰਮ ਆ ਕੋਈ।
ਕੀ ਗੱਲ ਹੋ ਗਈ?
ਆ ਜਾ, ਦਰਵਾਜ਼ਾ ਖੋਲ ਕੇ ਨਾ ਚੱਲੀਏ ਆਪਾਂ।
ਉਹ ਕਿਵੇਂ ਆ, ਸੁੱਖ ਤਾਂ ਹੈ?
ਹਾਂ ਸੁੱਖ, ਆ ਜਾ, ਬਾਈ ਕਿੱਕਰ ਨੇ ਸੱਦਿਆ ਤੈਨੂੰ।
ਬਾਈ ਕਿੱਕਰ ਨੇ?
ਹਾਂ।
ਚੱਲ।
ਆ ਦਰਵਾਜ਼ਾ ਤਾਂ ਭੇਜ ਦੇ। ਉਹ ਡੰਗਰ ਪਸ਼ੂ ਵੜ ਜੂ ਕੋਈ।
ਉਹ ਕੋਈ ਨਹੀਂ ਹੈਗੀ ਆ ਯਾਰ, ਉਹ ਹੈਗੀ ਆਪੇ ਭੇਟ ਲੂ।
ਆ ਜਾ ਵੀ, ਆ ਜਾ।
ਅੱਛਾ ਇੱਧਰ ਆਇਆ ਬੈਠਾ ਬਾਈ।
ਹਾਂ, ਇੱਧਰ ਬੈਠਾ।
ਉਹ ਯਾਰ ਮੈਂ ਆਉਣਾ ਹੀ ਸੀ ਬਾਈ ਕੋਲੇ, ਮੈਂ ਕਿਹਾ ਚੱਲ ਮੈਂ ਜਾਣਾ ਹੈਗਾ, ਖੇਤ ਜਾ ਕੇ ਆਉਣਾ ਸੀ ਮਾੜਾ ਜਿਹਾ।
ਹਾਂ। ਅੱਛਾ ਅੱਛਾ, ਜਾ ਆਇਆ ਫਿਰ?
ਕਿੱਥੇ ਬਾਈ ਇੱਧਰ ਹੀ ਬੈਠਾ?
ਹਾਂ ਬਾਈ ਇੱਧਰ ਹੀ ਬੈਠਾ।
ਬਾਈ ਜੀ, ਬਾਈ ਜੀ ਕੀ ਹਾਲ ਆ ਜੀ, ਕੀ ਹਾਲ ਆ? ਹੋਰ ਕਿਵੇਂ ਸੁੱਖ ਆ? ਇੱਧਰ ਕਿਵੇਂ ਬੈਠੇ ਆ?
ਹਾਂ ਸੌਖੀ ਹੈ।
ਆਹ ਤਾਂ ਮੈਂ ਉਹ ਗੁੱਡ ਕੇ ਗਿਆ ਸੀ, ਇੱਥੇ ਮਿਰਚਾਂ ਵੀ ਲਾਈਆਂ ਸੀ, ਉਹ ਨਾਲੇ ਉਹ ਬੈਂਗਣੀ ਜੀ ਬੀਜੀ ਸੀ, ਕਿੱਧਰ ਗਈ ਏ?
ਉਹ ਤਾਂ ਮੱਚ ਗਈ।
ਜਾ ਯਾਰ ਉਹ ਚੱਲ ਕੋਈ ਨਹੀਂ, ਮੈਂ ਦੁਬਾਰਾ ਗੁੱਡ ਦੂੰ। ਹੋਰ ਬਾਈ ਕਿਵੇਂ ਆ, ਕਿਵੇਂ ਬੁਲਾਇਆ ਸੀ?
ਹਾਂ,
ਬੁਲਾਇਆ ਹੁਣ ਤੈਨੂੰ ਪਤਾ ਹੀ ਹੈ ਕਿਵੇਂ ਬੁਲਾਇਆ ਸੀ। ਮੇਰੀ ਗੱਲ ਸੁਣ, ਤੇਰੇ ਨਾਲ ਦੋਸਤੀ ਹੈ ਮੇਰੀ, ਠੀਕ ਹੈ ਨਾ? ਤਾਂ ਕਰਕੇ ਤੇਰੇ ਘਰੇ ਆਉਣਾ ਮੈਂ। ਤੇ ਤੂੰ ਕੀ ਕਰਵਾਤਾ? ਕੀ ਕਹਤਾ ਆਪਦੇ ਘਰ ਵਾਲੀ ਨੂੰ? ਕੀ ਕੁਛ ਕਹਿ ਕੇ ਆਈ ਹੈ ਮੇਰੇ ਘਰੇ ਜਾ ਕੇ ਉਹ?
ਭਰਾਵਾ ਤੇਰੇ ਘਰੋਂ ਜਾਣ ਤੋਂ ਬਾਅਦ ਮੈਂ ਉਹਦੀ ਬਥੇਰੀ ਤੌਣੀ ਲਾਈ, ਬਥੇਰਾ ਸਮਝਾਇਆ। ਉਹ ਮੈਂ ਕਿਹਾ ਤੂੰ ਸਾਡੀਆਂ ਗੱਲਾਂ 'ਚ ਨਾ ਬੋਲਿਆ ਕਰ, ਮੇਰਾ ਤੇ ਬਾਈ ਦਾ ਪੁਰਾਣਾ ਰਿਸ਼ਤਾ, ਅਸੀਂ ਨਿੱਕੇ ਹੁੰਦੇ ਇੱਕੇ ਵਾਰੀ ਇੱਕੇ ਥਾਂ ਤੇ ਖੇਡਦੇ ਰਹੇ ਆ।
ਇੱਕੇ ਥਾਂ ਤੇ ਖੇਡਦੇ ਰਹੇ ਆ ਨਾ, ਤਾਂ ਉਹ ਨਿਵੀਆਂ ਦੀ ਤੂੰ ਲੱਜ ਰੱਖੀ ਨਹੀਂ, ਮੈਂ ਤੈਨੂੰ ਦੱਸਾਂ ਭੇਜਿਆ, ਠੀਕ ਹੈ ਨਾ? ਤੂੰ ਤਾਂ ਆਪਦੇ ਤੀਵੀਂ ਨੂੰ ਆਏ ਸਿਖਾਤਾ ਜਿਵੇਂ ਮੈਂ ਕੋਈ ਦੁਸ਼ਮਣ ਹੋਵਾਂ ਯਾਰ।
ਉਹ
ਉਹ ਸਾਡੇ ਘਰੇ ਜਾ ਕੇ ਸੌ ਸੌ ਗੱਲਾਂ ਬੋਲ ਕੇ ਆਈ ਹੈ। ਅੱਛਾ ਮੇਰੀ ਗੱਲ ਸੁਣ, ਤੈਨੂੰ ਕੰਮ ਤੇ ਭੇਜਿਆ, ਕਾਹਦੇ ਲਈ ਭੇਜਿਆ? ਵੀ ਚਾਰ ਪੈਸੇ ਤੇਰੇ ਬਣਨ, ਠੀਕ ਹੈ ਨਾ?
ਸਹੀ ਗੱਲ ਆ ਬਾਈ ਤੇਰੀ।
ਤੈਨੂੰ ਕਿਤੇ ਪੈਸੇ ਦੀ ਲੋੜ ਹੁੰਦੀ ਆ, ਮੈਂ ਤੈਨੂੰ ਉਸੇ ਟਾਈਮ ਲਿਆ ਦਿੰਦਾ, ਲਿਆ ਦਿੰਦਾ ਨਾ, ਠੀਕ ਹੈ? ਤੈਨੂੰ ਦਾਰੂ ਦੀ ਲੋੜ ਹੈ, ਤੈਨੂੰ ਕਿਸੇ ਚੀਜ਼ ਦੀ, ਤੈਨੂੰ ਉਸੇ ਟਾਈਮ ਦਿੰਦਾ, ਤੇ ਕਿਸੇ ਚੀਜ਼ ਦੀ ਕਮੀ ਨਹੀਂ ਛੱਡੀ, ਤੇ ਤੂੰ ਚੰਗੀ ਕਰਾਈ
ਕਮੀ ਨਹੀਂ ਕਿਸੇ ਚੀਜ਼ ਦੀ ਯਾਰ।
ਓਏ ਮੈਨੂੰ ਪਤਾ ਭਰਾਵਾ, ਤੇਰੇ ਹੁੰਦਿਆਂ ਮੈਨੂੰ ਕਿਸੇ ਚੀਜ਼ ਦੀ ਕਮੀ ਰਹਿ ਸਕਦੀ ਆ?
ਯਾਰ।
ਉਹ ਮੈਂ ਬਥੇਰਾ ਉਹਨੂੰ ਸਮਝਾਇਆ, ਇਹ ਤੈਨੂੰ ਪਤਾ ਤਾਂ ਹੈ, ਇਹ ਜਨਾਨੀਆਂ ਦੀ ਜਿਹੜੀ ਮੱਤ ਹੁੰਦੀ ਆ ਇਹ ਗਿੱਚੀ ਪਿੱਛੇ ਹੁੰਦੀ ਆ। ਮੈਂ ਬਥੇਰੇ ਗਿੱਚੀ ਕੁੱਟੀ ਉਹਦੀ, ਹੈਂ। ਉਹ ਤੈਨੂੰ ਕੀ ਪਤਾ, ਮੈਂ ਉਹਨੂੰ ਆਖਿਆ, ਮੈਂ ਕਿਹਾ ਜਾ ਤੁਰ ਜਾ ਆਪਦੇ ਪੇਕੇ, ਜੇ ਗਾਂਹ ਤੋਂ ਇਹੋ ਜਿਹੀ ਗੱਲ ਕੀਤੀ ਨਾ ਬਾਈ, ਅੱਗੇ ਤੋਂ ਨਹੀਂ ਕਦੇ ਵੀ ਇਹੋ ਜਿਹੀ ਗਲਤੀ ਹੁੰਦੀ।
ਮੇਰੀ ਗੱਲ ਸੁਣ ਗੁਰਭੇਜ ਸਿਆਂ, ਮੈਂ ਤੈਨੂੰ ਸਿੱਧੀ ਗੱਲ ਦੱਸਦਾ, ਤੇਰੀ ਵਜ੍ਹਾ ਕਰਕੇ ਸਾਡੇ ਘਰੇ ਪੈ ਗਿਆ ਕਲੇਸ਼, ਹੁਣ ਮੈਨੂੰ ਮੇਰੇ ਘਰ ਦੇ ਇਹ ਗੱਲ ਕਹਿੰਦੇ ਵੀ ਨਾ ਤਾਂ ਤੂੰ ਭੇਜੇ ਨਾਲ ਵਰਤਣਾ ਤੇ ਨਾ ਇਹ ਜਨਾਨੀ ਸਾਡੇ ਘਰੇ ਆਉਣੀ ਚਾਹੀਦੀ ਹੈ। ਹੁਣ ਤੂੰ ਦੇਖ ਬਾਈ।
ਬਈ ਮੈਂ ਤਾਂ ਤੇਰੇ ਬਿਨਾਂ ਰਹਿ ਨਹੀਂ ਸਕਦਾ, ਦੇਖ ਲੈ ਨਿੱਕੇ ਹੁੰਦਿਆਂ ਦਾ ਪਿਆਰ ਆ, ਤੂੰ ਜਿੱਥੇ ਮਰਜ਼ੀ ਜਾ, ਮੈਂ ਤਾਂ ਤੇਰੇ ਪਿੱਛੇ ਪਿੱਛੇ ਆਉਂਗਾ। ਰਹੀ ਗੱਲ ਘਰ ਵਾਲੀ ਦੀ, ਉਹਦੇ ਮੈਂ ਤੌਣੀ ਲਾ ਕੇ ਅੱਜ ਤੋਂ ਬਾਅਦ ਇੱਧਰ ਆਉਣ ਨਹੀਂ ਦੇਣਾ ਤੇਰੇ ਘਰ ਵਾਲੀ।
ਕੀ ਕਹਿਣਾ ਫਿਰ?
ਠੀਕ ਹੈ, ਠੀਕ ਹੈ ਬਾਈ।
ਮੌਕਾ ਦੇਣਾ ਚਾਹੀਦਾ।
ਹਾਂ, ਇੱਕ ਮੌਕਾ ਦੇ ਦਿਓ ਉਹਨੂੰ।
ਉਹ ਭਰਾਵਾ ਇਕੱਠੇ ਖੇਡਦੇ ਰਹੇ ਆ ਹੁਣ।
ਫੇਰ ਵੀ ਚਲੋ ਬਚਪਨ ਦਾ ਪਿਆਰ ਆ।
ਮੇਰੀ ਗੱਲ ਸੁਣ ਗੁਰਭੇਜ ਸਿਆਂ, ਸਿੱਧੀ ਗੱਲ ਦੱਸਦਾ ਤੈਨੂੰ।
ਹੂੰ।
ਤੇਰੀ ਜਿਹੜੀ 2 ਕਿੱਲੇ ਜ਼ਮੀਨ ਹੈ ਨਾ, ਉਹ ਪਈ ਹੈ ਮੇਰੇ ਕੋਲੇ ਗਹਿਣੇ, ਠੀਕ ਹੈ ਨਾ? ਤੇ ਪੈਸੇ ਤੇਰੇ ਕੋਲੇ ਹੈ ਨਹੀਂ, ਕੰਮ ਤੂੰ ਕਰਦਾ ਨਹੀਂ, ਦਾਰੂ ਤੈਨੂੰ ਰੋਜ਼ ਚਾਹੀਦੀ ਹੈ, ਉੱਤੋਂ ਤੇਰੀ ਤੀਵੀਂ ਦੀ ਐਡੀ ਗਿੱਠ ਜਿੰਨੀ ਤਾਂ ਲੰਮੀ ਜ਼ਬਾਨ ਹੈ। ਜਾਂ ਤਾਂ ਭਾਈ ਉਹਦੀ ਜ਼ਬਾਨ ਵੱਸ ਚ ਕਰ ਲੈ, ਠੀਕ ਹੈ ਨਾ? ਤੇ ਜਾਂ ਫਿਰ ਸਿੱਧੀ ਗੱਲ ਆ ਭਰਾਵਾ, ਕੋਰੀ ਕਰਾਰੀ, ਮੈਨੂੰ ਐਵੇਂ ਮਾੜਾ ਨਾ ਕਹੀਂ, ਆਪਦੀ ਚੁੱਪ ਕਰਕੇ ਜ਼ਮੀਨ ਚੱਕ ਲੈ, ਤੜਕੇ ਲਿਆ ਕੇ ਮੇਰੇ ਪੈਸੇ ਗਹਿਣੇ ਦੇ ਜਿੰਨੇ ਬਣਦੇ ਆ ਹਿਸਾਬ ਕਿਤਾਬ ਕਰਕੇ ਤੇ ਮੇਰੀ ਧੀ ਦੇ।
ਉਹ ਨਹੀਂ ਨਹੀਂ ਭਰਾਵਾ, ਉਹ ਤੇਰੇ ਕੋਲੇ ਜ਼ਮੀਨ ਪਈ, ਮੇਰੇ ਕੋਲੇ ਇੱਕ ਤਾਂ ਗੱਲ ਆ, ਮੈਂ ਤੈਨੂੰ ਕਿੰਨੇ ਵਾਰੀ ਸਮਝਾਵਾਂ। ਆ ਬਿੰਦਰਾ, ਆ ਮੇਰੀ ਗੱਲ ਸੁਣ, ਆ ਨਿੱਕੇ ਹੁੰਦੇ ਆਪਾਂ ਇਕੱਠੇ ਖੇਡਦੇ ਰਹੇ ਨਾ, ਆ ਇਕੱਠੇ ਜਾਂਦੇ ਰਹੇ ਆ, ਜਿੱਥੇ ਜਾਣਾ ਮੇਲਿਆਂ ਤੇ ਜਾਣਾ, ਸਕੂਲਾਂ 'ਚ ਜਾਣਾ, ਇਕੱਠੇ ਖੇਡਦੇ ਰਹੇ ਆ।
ਹਾਂ ਹਾਂ।
ਉਹ ਹੁਣ ਬਾਈ ਉਹ ਜਨਾਨੀ ਪਿੱਛੇ ਲੱਗ ਕੇ ਮੇਰੇ ਨਾਲ ਲੜੀ ਜਾਂਦਾ ਹੀ ਆ।
ਉਹ ਯਾਰ ਉਹੀ ਤਾਂ ਗੱਲ, ਫਿਰ ਤੂੰ ਜਨਾਨੀ ਨਾਲ ਬੈਠ ਕੇ ਗੱਲ ਕਰ ਬਈ, ਤੂੰ ਇਹ ਵੀ ਤਾਂ ਦੇਖ ਉਹ ਮੇਰੇ ਘਰੇ ਕੀ ਕਰਨ ਵਾਸਤੇ ਗਈ, ਤੂੰ ਉਹਨੂੰ ਰੋਕ ਨਹੀਂ ਸਕਦਾ?
ਉਹ ਬਾਈ।
ਓਏ ਭਰਾਵਾ ਮੈਂ ਰੋਕਿਆ, ਮੈਂ ਉਹਨੂੰ ਆਖਿਆ ਜੇ ਐਦੂ ਬਾਅਦ ਘਰੋਂ ਪੈਰ ਪਾਇਆ ਉਧਰ ਬਾਈ ਦੇ ਘਰੇ ਤਾਂ ਮੈਂ ਤੈਨੂੰ ਪੇਕੇ ਤੋਰ ਦੇਣਾ, ਆਪਣਾ ਹੋ ਜਾਣਾ ਤਲਾਕ, ਮੈਂ ਵੀ ਦੂਜੀ ਲੈ ਆਉਂਗਾ।
ਬਸ ਠੀਕ ਹੈ ਫਿਰ ਮੇਰੀ ਗੱਲ ਸੁਣ, ਇੱਕ ਤਾਂ ਇਹ ਗੱਲ ਕਹਿ ਦੀ ਵੀ ਜੇ ਕਿੱਕਰ ਸਿੰਘ ਮੁੜ ਕੇ ਘਰੇ ਆਵੇ ਤਾਂ ਤੂੰ ਉਹਨੂੰ ਚਾਹ ਪਾਣੀ ਪੁੱਛੇ ਤੋਂ ਬਿਨਾਂ ਭੇਜਣਾ ਨਹੀਂ।
ਲੈ ਤੇ ਅੱਗੇ ਬਿਨਾਂ ਚਾਹ ਪਾਣੀ ਤੋਂ ਆਇਆ ਤੂੰ ਕਦੇ?
ਉਹ ਯਾਰ ਮੈਂ ਤੈਨੂੰ ਹੁਣ ਦੀ ਗੱਲ ਕਰੀ ਨਾ, ਹੁਣ ਗੁੱਸੇ ਹੋ ਗਈ ਨਾ, ਠੀਕ ਹੈ ਨਾ? ਵੀ ਜਿੱਦੇ ਮੈਂ ਜਾਵਾਂ ਭਾਈ ਮੈਨੂੰ ਚਾਹ ਪਾਣੀ ਹੋਵੇ, ਠੀਕ ਹੈ ਨਾ? ਜੇ ਮੈਂ ਬੈਠਾ ਮੈਨੂੰ ਮੰਜਾ ਡਾਹੇ, ਠੀਕ ਹੈ?
ਤੇ ਹੋਰ
ਜੇ ਮੈਂ ਜਾਵਾਂ ਮੈਨੂੰ ਠੰਡਾ ਪਾਣੀ ਦੇਵੇ,
ਤੇ ਸਾਰਾ ਕੁਝ ਹੋਊਗਾ ਯਾਰ ਅੱਗੇ ਵਾਂਗੂ ਹੀ। ਲੈ ਉਹ ਐ ਕਿਹੜੀ ਗੱਲ ਐ, ਤੂੰ ਬਾਈ ਉਹ ਗੱਲਾਂ ਨਾ ਕਰ ਵੀ ਅੱਡ ਹੋਣ ਵਾਲੀਆਂ, ਆਪਣਾ ਜਨਮਾਂ ਜਨਮਾਂ ਦਾ ਸਾਥ ਹੈ ਯਾਰ,
ਬਸ ਠੀਕ ਹੈ।
ਉਹ ਬਾਈ।
ਆਪਾਂ ਦੋਵੇਂ ਸਕੇ ਭਰਾ।
ਬਸ ਫਿਰ ਮੇਰੀ ਗੱਲ ਸੁਣ, ਬਸ ਫਿਰ ਗੱਲਾਂ ਦੀ ਕਰਨ ਦੀ ਲੋੜ ਨਹੀਂ, ਤੂੰ ਹੁਣੇ ਘਰੇ ਜਾ, ਹੁਣੇ ਜਾ ਕੇ ਇੱਕ ਵਾਰੀ ਖਿੱਚ ਕੇ ਨਾ ਐ ਬੱਦਰੀ ਵਾਂਗੂ ਵਧਾ ਦੇ ਮਾੜੀ ਜੀ, ਠੀਕ ਹੈ ਨਾ?
ਵਧਾ ਦੂੰਗਾ, ਵਧਾ ਦੂੰਗਾ।
ਬਸ।
ਭਰਾਵਾ ਮੇਰੀ ਗੱਲ ਸੁਣ ਲੈ, ਮੈਂ ਆਪਦੇ ਸਕੇ ਚਾਚੇ ਤਾਇਆਂ ਭਰਾਵਾਂ 'ਚ ਨਹੀਂ ਮਿਲਦਾਗਾ, ਮੈਂ ਤੇਰੇ ਨਾਲ ਹੀ ਆਪਣਾ ਮੇਲ ਵਰਤਾਵ ਆ।
ਬਸ ਜੇ ਤੂੰ ਉਹਨੂੰ ਹੁਣ ਵਧਾਤਾ ਬੱਦਰੀ ਵਾਂਗੂ, ਫਿਰ ਦੇਖੀ ਫਿਰ ਆਪਾਂ ਤੈਨੂੰ ਕਿੰਨੀ ਯਾਰੀ ਦੋਸਤੀ ਨਿਭਾਉਣੇ ਆ।
ਚੱਲ ਉਹ ਕੋਈ ਨਾ ਕੋਈ ਨਾ ਕੋਈ ਨਾ, ਤੇ ਮੈਂ ਹੁਣ ਚੱਲਿਆਂਗਾ।
ਚੱਲ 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 ਤੂੰ ਜਾ।
ਬੋਤਲ ਤਾਂ ਦੇ ਦਿੰਦਾ ਬਾਈ।
<laughs> ਉਹ ਬਿੰਦਰਾ, ਓਏ ਇੱਥੋਂ ਨੂੰ ਜਾਂਦੇ ਹੋਏ ਨੂੰ ਬੋਤਲ ਦੇ ਦੀ ਇੱਕ, ਚੱਕ ਜਾ ਦੇ
ਹਾਂ। ਦੇ
ਉਹ ਚੱਲ ਬਿੰਦਰਾ, ਉਹ ਯਾਰ ਤੈਨੂੰ ਕੰਮ ਦੀ ਕੋਈ ਗੱਲ ਕਹੀ ਆ।
ਜਾ ਵਗ ਜਾ। ਓਏ ਐਂ ਕਰੀ ਉਹ ਭੇਜੇ, ਉਹ ਮੇਰੀ ਗੱਲ ਸੁਣ, ਤੂੰ ਐਂ ਕਰੀ ਹੱਥ ਨੇ ਜਿਹੜਾ ਮਾੜਾ ਜਿਹਾ ਯਾਰ ਖੇਤੋਂ ਪੱਠੇ ਲਿਆ ਕੇ ਪਾ ਦੀ ਮਾੜਾ ਜਿਹਾ।
ਹਾਂਜੀ ਹਾਂਜੀ, ਉਹ ਪਾ ਦੂੰਗਾ, ਉਹ ਤੂੰ ਟੈਨਸ਼ਨ ਨਾ ਲਿਆ ਕਰ,
ਬਸ ਠੀਕ।
ਨਾਲੇ ਆ ਵੇਖ ਲਈ ਜਿਹੜੇ ਬੈਂਗਣ ਬੁੰਗਣ ਜੇ ਬੀਜੇ ਦੁਬਾਰੇ ਕਰਦੀ।
ਉਹ ਕਰ ਦੂੰਗਾ ਕਰ ਦੂੰਗਾ ਯਾਰ,
ਓਏ ਗੱਡੀ ਪਾ ਦੇਂਗੇ ਦੁਬਾਰਾ।
ਚਲ।
ਤੂੰ ਪਹਿਲਾਂ ਮੈਨੂੰ ਬੋਤਲ ਦੇ ਯਾਰ, ਮੇਰੀ ਅੱਖ ਨਹੀਂ ਖੋਲੀ ਬੋਤਲ।
ਲੈ ਬਈ ਬਾਜੀ ਪਲਟਾਤੀ ਉਹਦੇ ਤੇ ਹੀ। ਮੈਨੂੰ ਤਾਂ ਮੇਰੇ ਘਰੋਂ ਇਹਨੇ ਦੇਸ਼ ਨਿਕਾਲਾ ਦੇਤਾ ਸੀ ਨਾ, ਹੁਣ ਦੇਖੀ ਨੱਥੋ, ਜੇ ਤੈਨੂੰ ਨੱਥ ਨਾ ਪਾਈ ਨਾ ਤਾਂ ਮੈਨੂੰ ਕਿੱਕਰ ਸੌ ਕਿਹਨੇ ਕਹਿਣਾ।
ਜੀਤੋ।
ਹਾਂ ਮਾਂ।
ਪੁੱਤ ਉਰੇ ਆ।
ਕਿਉਂ?
ਪੁੱਤ, ਮੈਂ ਤੈਨੂੰ ਆਇਆ ਸੀ, ਮੈਂ ਘੁੱਟ ਕੇ ਚਾਹ ਹੀ ਬਣਾ ਲਾ।
ਚਾਹ ਧਰ ਕੇ ਆਈ ਆ ਮਾਂ, ਮੇਰਾ ਤਾਂ ਆਪ ਸਰੀਰ ਜਿਹਾ ਟੁੱਟੀ ਜਾਂਦਾ ਸੀ, ਮੈਂ ਕਿਹਾ ਚਾਹ ਧਰ ਲਾਂ ਘੁੱਟ।
ਹੋਰ ਮੈਂ ਤਾਂ ਜਮੀ ਜੀ ਜਾਂ ਨਹੀਂ ਲੱਗਦਾ।
ਜੀ ਲਾਉਣਾ ਪਊਗਾ, ਜੀ ਨਹੀਂ ਲੱਗਦਾ ਜੀ ਕਿਹਦਾ ਲੱਗਦਾ ਹੁੰਦਾ? ਜੀ ਲਾਉਣਾ ਪੈਂਦਾ ਹੁੰਦਾ।
ਸਾਰੀ ਉਮਰ ਉਧਰ ਕੱਢ ਲਈ ਸੀਗੀ, ਐਡਾ ਵਧੀਆ ਉਧਰ ਸਰੀਕਾ ਕਬੀਲਾ ਸੀਗਾ ਆਪਣਾ, ਵਧੀਆ ਵਰਤਦੀਆਂ ਕਰਦੀਆਂ ਸੀਗੀਆਂ, ਤੇ ਇੱਧਰ ਹੁਣ ਮੇਰੇ ਤਾਂ ਵੱਡੀ ਰੂਹ ਨਹੀਂ ਲੱਗਦੀ।
ਨਾ ਵੱਡੀ ਰੂਹ ਨਹੀਂ ਲੱਗਦੀ, ਉਦੋਂ ਆਪਦੇ ਪੁੱਤ ਨੂੰ ਸਮਝਾ ਲੈਂਦੀ ਕਮੂਤ ਨੂੰ, ਉਹ ਤਾਂ ਸਮਝਿਆ ਨਹੀਂ ਭੋਰਾ, ਉਹ ਤਾਂ ਰੱਸਾ ਲਾਤਾ ਉਹਦਾ ਵੀ ਤੁਰਿਆ ਫਿਰ ਜਿੱਥੇ ਮਰਜੀ।
ਕਿਉਂ, ਪੁੱਤ ਨੇ ਕੀ ਕਰਤਾ?
ਲੈ ਲੱਗ ਗਈ ਪਰਦੇ ਪਾਉਣ ਫੇਰ, ਨਹੀਂ ਟਿਕੀ।
ਨਹੀਂ ਟਿਕੀ, ਪੁੱਤ ਨੇ ਕੀ ਕਰਤੂਤ ਕਰਤੀ?
ਨਾ ਕੀ ਨਹੀਂ ਕੀਤਾ ਉਹਨੇ, ਇੱਕ ਸਿਆਪਾ ਸਹੇੜਦੇ ਆ ਦੂਜਾ ਨਵਾਂ ਤਿਆਰ ਕਰ ਲੈਂਦਾ। ਪਹਿਲਾਂ ਤਾਂ ਮੇਰੇ ਭਰਾ ਸਮਝਾ ਕੇ ਗਏ, ਉਹਨਾਂ ਦੇ ਆਖੇ ਸਮਝਿਆ ਨਹੀਂਗਾ, ਤੇ ਮਗਰੋਂ ਉਹਨਾਂ ਦੇ ਆ ਚੰਦ ਨੱਥੋ ਵਾਲਾ ਚਾੜਤਾ।
ਨਹੀਂ ਨੱਥੋ ਤਾਂ ਬੇਵਾ ਊਂ ਹੀ ਫਿਰਦੀ ਹੈਗੀ ਕੁੱਤੀ ਭੌਂਕਦੀ, ਕੁਛ ਤੂੰ ਸਿਰੇ ਚੜਾ ਦਿਆ ਕਰ ਤੀਵੀਆਂ ਨੂੰ।
ਮੇਰੀ ਗੱਲ ਸੁਣ ਮਾਂ, ਤੂੰ ਆਪਦੇ ਪੁੱਤ ਨੂੰ ਮਾੜਾ ਨਹੀਂ ਕਹਿੰਦੀ ਕੀ ਤੇ ਮੈਂ ਕੁਛ ਹੋ ਜੇ।
ਆਏ ਤਾਂ ਫਿਰ ਹੁਣ ਜਵਾਕ ਕਰਦੀ ਹੁੰਦੇ ਹੈਗੇ।
ਉਹ ਤਾਂ ਕਿਸੇ ਦੀ ਤੀਵੀਂ ਕੱਢ ਲਿਆ, ਤੂੰ ਤਾਂ ਨੀ ਉਹਨੂੰ ਕਹਿਣਾ ਵੀ ਇਹ ਮਾੜਾ ਕਰਤਾ ਇਹਨੇ ਕੰਮ।
ਹੋਰ ਮੇਰਾ ਪੁੱਤ ਹੀ ਤੁਰਿਆ ਫਿਰਦਾਗਾ, ਤੀਵੀਆਂ ਕੱਢਦਾ ਲੋਕਾਂ ਦੀਆਂ।
ਆ ਤੇਰੇ ਸਾਹਮਣੇ ਤਾਂ ਇੰਨੀ ਖੱਟਣੀ ਖੱਟ ਲਈ।
ਮਾੜਾ ਸਮਝ ਕੇ ਗੱਲ ਕਰਿਆ ਕਰ।
ਹਾਂ, ਸਮਝ ਕੇ ਗੱਲ ਕਰ ਲਿਆ ਕਰ। ਮੈਂ ਕੀ ਬੋਲਦੀ ਆ, ਮੇਰਾ ਜੀ ਨਹੀਂ ਕਰਦਾ ਬੋਲਣ ਨੂੰ।
ਕੁਛ ਤੂੰ ਵੀ ਜ਼ਿਆਦਾ ਬੋਲਣ ਲੱਗ ਗਈ।
ਹਾਂ, ਬੋਲਣ ਲੱਗ ਗਈ। ਜੇ ਮੈਂ ਪਹਿਲਾਂ ਬੋਲਦੀ ਹੁੰਦੀ ਨਾ, ਆਹ ਕੰਮ ਨਾ ਹੁੰਦੇ।
ਮੈਨੂੰ ਆਈ ਨਹੀਂ ਸਮਝ ਆਉਂਦੀ ਉਹਨੇ ਕੰਮ ਕਰ ਕੀ ਦਿੱਤਾ।
ਲੈ ਨਾ ਹਜੇ ਕਹਿੰਦੀ ਕੀ ਕਰਤਾ ਮੇਰੇ ਪੁੱਤ ਨੇ, ਮੈਂਬਰਾਂ ਸਰਪੰਚਾਂ ਦੇ ਸਾਹਮਣੇ ਤਾਂ ਚੁੰਨੀ ਧਰ ਕੇ ਆਈ ਐ ਤੂੰ।
ਐਡੀ ਕਿੱਡੀ ਕੁ ਗਲਤੀ ਕਰਤੀ ਮੇਰੇ ਪੁੱਤ ਨੇ? ਐਡੀਆਂ ਇੰਨੀਆਂ ਕਿਤੇ ਗਲਤੀਆਂ ਹੋ ਹੀ ਜਾਂਦੀਆਂ ਹੁੰਦੀਆਂ ਜਵਾਕਾਂ ਤੋਂ।
ਲੈ ਲੈ ਲੈ, ਹੋਰ ਐਡੀਆਂ ਗਲਤੀਆਂ ਹੋ ਜਾਂਦੀਆਂ, ਨਵੇਂ ਤੋਂ ਨਵਾਂ ਚੰਦ ਚੜਾਉਂਦਾ ਤੇਰਾ ਪੁੱਤ, ਹਜੇ ਕਹਿੰਦੀ ਗਲਤੀਆਂ ਨਹੀਂ ਕਰਦਾ ਮੇਰਾ ਪੁੱਤ।
ਹੋਰ ਚੰਦ ਚੜਾਉਂਦਾ। ਹੁਣ ਮੈਥੋਂ ਨੀ ਤੇਰੇ ਨਾਲ ਨਿਭਿਆ ਜਾਂਦਾ, ਜੇ ਚਾਹ ਦੀ ਘੁੱਟ ਪਿਆਉਣੀ ਹੈ ਤਾਂ ਘੁੱਟ ਪਿਆ ਦੇ।
ਬੇਬੇ, ਤੇਰੇ ਲੱਛਣ ਵੀ ਹੈ ਨਹੀਂ ਚਾਹ ਪੀਣ ਦੇ।
ਕਿਉਂ, ਮੇਰੇ ਲੱਛਣ ਕਾਹਤੋਂ ਨਹੀਂ ਚਾਹ ਪੀਣ ਦੇ?
ਨਾ ਹੋਰ ਤੂੰ ਆਪਦੇ ਪੁੱਤ ਨੂੰ ਸਮਝਾ ਨਹੀਂ ਸਕਦੀ, ਭੋਰਾ ਨਹੀਂ ਸਮਝਾਉਂਦੀ ਉਹਨੂੰ।
ਤੂੰ ਵੀ ਛਿੱਤਰਾਂ ਦੀ ਲੈ ਗਈ ਆਂਗੀ, ਆਉਂਦੇ ਉਹਨੂੰ ਪਟਾਉਣੀ ਹੈ ਤੇਰੇ ਜੁੰਡੇ ਜੇ।
ਬਸ ਆਹੀ ਕੁਛ ਰਹਿ ਗਿਆ ਤੁਹਾਡੇ ਪੱਲੇ ਤਾਂ।
ਚਾਂਬੜੀ ਫਿਰਦੀ ਹੈਗੀ ਊਂ ਹੀ।
ਤੇਰੀ ਬੀਬੀ ਟੱਕਰੀ, ਮੈਂ ਉਹਨੂੰ ਲਾਇਆ ਸੁਨੇਹਾ, ਮੈਂ ਕਿਹਾ ਭਾਈ ਤੂੰ ਆਪਦੇ ਜਮਾਈ ਨੂੰ ਸੱਦ ਤੇ ਵੀ ਉਹ ਰਿਸ਼ਤੇ ਦੀ ਗੱਲ ਤੋਰੇ ਅੱਗੇ ਮਨਿੰਦਰ ਦੇ ਦੀ।
ਅੱਛਾ ਜੀ। ਠੀਕ ਹੈ ਜੀ।
ਤੇ ਬਾਕੀ ਭਾਈ ਹੁਣ ਤੈਥੋਂ ਕਾਹਦਾ ਉਰਲਾ ਰੱਖਣਾ ਹੈਗਾ, ਅਸੀਂ ਕੁੜੀ ਵਿਆਹੀ ਸੀ ਤੁੰਗ ਵਾਲੀ। ਤੇ ਹਜੇ ਵਿਆਹੀ ਬਸ ਜਿੱਦੇ ਵਿਆਹ ਕੇ ਗਏ ਉਦਾਂ ਹੀ ਵੀ ਅਸੀਂ ਮੁਕਲਾਵਾ ਦਿੱਤਾ ਨਹੀਂ ਸੀ ਤੇ ਜਾਂਦਾ ਹੀ ਪੂਰਾ ਹੋ ਗਿਆ ਉਹ ਮੁੰਡਾ ਤਾਂ ਕਿਤੇ ਮੋਟਰ ਮੁੱਕ ਤੇ ਗਿਆ।
ਠੀਕ ਹੈ ਜੀ। ਓਹੋ।
ਹੁਣ ਭਾਈ ਫਿਰ ਅਸੀਂ ਉੱਥੇ ਦੱਸ ਕਿਵੇਂ ਤੋਰ ਗਏ ਕੁੜੀ? ਗਾਹਾਂ ਉਹਦਾ ਜੇਠ ਹੈ, ਜੇਠ ਨੂੰ ਤਾਂ ਹੁਣ ਅਸੀਂ ਪੱਗ ਨਹੀਂ ਦੇ ਸਕਦੇ।
ਠੀਕ ਹੈ ਜੀ। ਨਹੀਂ ਦਿੱਤੀ ਜਾਂਦੀ, ਨਹੀਂ।
ਹਾਂ, ਤਾਂ ਕਰਕੇ ਭਾਈ ਹੁਣ ਅਸੀਂ ਆਖਿਆ ਵੀ ਸਵਾ ਮਹੀਨਾ ਹੋ ਗਿਆ, ਅਕਸਰ ਆਪਾਂ ਨੂੰ ਕੁੜੀ ਦਾ ਕਰਨਾ ਹੀ ਪਊਗਾ।
ਹਾਂਜੀ ਹਾਂ।
ਤੇ ਹੁਣ ਸਾਨੂੰ ਕੋਈ ਤੂੰ ਵਧੀਆ ਜਿਹਾ ਮੁੰਡਾ ਦੱਸ ਦੇ ਤੇ ਚੱਲ
ਉਹ ਦੇ ਦੇ।
ਧੀਆਂ ਧੀਆਂ ਘਰੇ ਤਾਂ ਬਿਠਾਈਆਂ ਨਹੀਂ ਜਾਂਦੀਆਂ ਜੀ।
ਭਾਈ। ਨਹੀਂ ਬਿਠਾਈਆਂ।
ਹੈਂ।